ਕਰਦੇ ਆ, ਕਿਉਂਕਿ ਹੁਣ ਕਣਕ ਦੀ ਫਸਲ ਮੇਨ ਫਸਲ ਹੈਗੀ ਆ। ਤੇ ਫਸਲ ਜੇ ਗੱਲ ਕਰੀਏ ਪਚਵੰਜਾ ਦਿਨ ਦੀ ਹੈ, ਕਿਤੇ ਸੱਠ ਦਿਨ ਦੀ ਹੈ, ਕਿਤੇ ਸੱਤਰ ਪਚੱਤਰ ਦਿਨ ਦੀ ਵੀ ਹੈਗੀ ਆ, ਕਿਉਂਕਿ ਕਣਕ ਦਾ ਜਿਹੜਾ ਬੀਜ ਬਜਾਰਾ ਹੈਗਾ ਉਹ ਪੱਚੀ ਅਕਤੂਬਰ ਤੋਂ ਜਿਹੜਾ ਹੋਣ ਲੱਗ ਜਾਂਦਾ, ਦਸ ਪੰਦਰਾਂ ਨਵੰਬਰ ਤੱਕ ਜਿਹੜਾ ਬੀਜ ਬਜਾਰਾ ਚਲਾ ਜਾਂਦਾ। ਇਹ ਕਿਸਮ ਆਪਾਂ ਨੇ ਜਿਹੜੀ ਬੀਜੀ ਹੋਈ ਆ ਇੱਕ ਨਵੰਬਰ ਦੀ, ਇਹਦੇ ਵਿੱਚ ਖਾਦ ਖੁਰਾਕ ਪੂਰੀ ਹੋ ਚੁੱਕੀ ਹੈ, ਝੰਡਾ ਪੱਤਾ ਫਸਲ ਨੇ ਧਰ ਲਿਆ। ਤੇ ਹੁਣ ਕਿਸਾਨ ਭਰਾਵਾਂ ਦੇ ਸਵਾਲ ਗੁੱਲੀ ਡੰਡੇ ਵਾਸਤੇ ਹੈਗੇ ਆ, ਚੌੜੇ ਪੱਤੇ ਵਾਸਤੇ ਹੈਗੇ ਆ, ਕਿਉਂਕਿ ਇੱਕ ਤਾਂ ਗੱਲ ਦੇਖੋ ਆਪਾਂ ਨੂੰ ਸਭ ਨੂੰ ਪਤਾ ਹੋਣੀ ਚਾਹੀਦੀ ਆ ਵੀ ਜਿਹੜਾ herbicide ਹੈਗਾ, ਚਾਹੇ ਗੁੱਲੀ ਡੰਡਾ ਉਹਦੇ ਵਿੱਚ, ਚਾਹੇ ਪਲੰਜੀ ਆਉਂਦੀ ਹੈ, ਚਾਹੇ ਬਾਥੂ ਆਉਂਦਾ, ਚਾਹੇ ਉਹਦੇ ਵਿੱਚ ਪਾਲਕ ਆਉਂਦਾ ਹੈਗਾ, ਜੇ ਆਪਾਂ ਉਸ ਨੂੰ ਸਮੇਂ ਦੇ ਹਿਸਾਬ ਦੇ ਨਾਲ ਦੇਖੋ ਆਪਾਂ ਕੰਟਰੋਲ ਕਰਾਂਗੇ ਤਾਂ ਆਪਣੀ ਫਸਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਜਿਹੜੀ ਨਹੀਂ ਆਉਣੀ। ਕਿਉਂਕਿ ਕੁਛ ਕੁ ਇਸ ਤਰ੍ਹਾਂ ਦੇ ਟੈਕਨੀਕਲ ਹੈਗੇ ਆ ਜੋ ਆਪਸ ਦੇ ਵਿੱਚ ਮਿਕਸ ਜਿਹੜੇ ਨਹੀਂ ਹੋ ਸਕਦੇ, ਆਪਣੀ ਫਸਲ ਨੂੰ ਖਰਾਬ ਕਰਦੇ ਹੈਗੇ ਆ। ਦੇਖੋ ਕਿਤੇ ਨਾ ਕਿਤੇ ਜਿਹੜਾ ਚੌੜਾ ਪੱਤਾ ਹੁੰਦਾ ਜਾਂ ਇਸ ਤਰ੍ਹਾਂ ਦੀ ਆ ਮੇਥੀ ਜੀ ਹੁੰਦੀ ਹੈ ਹਨਾ, ਤੇ ਗੁੱਲੀ ਡੰਡਾ ਵੀ ਵਿੱਚ ਜ਼ਮੀਨਾਂ ਦੇ ਵਿੱਚ ਜਿਹੜਾ ਕਾਫੀ ਹੁੰਦਾ ਹੈਗਾ। ਹੁਣ ਕਿਸਾਨ ਭਰਾਵਾਂ ਦੇ ਸਵਾਲ ਵੀ ਅਸੀਂ ਹੁਣ ਕਿਹੜੀ ਦਵਾਈ ਕਰੀਏ ਤੇ ਸਾਡੀ ਫਸਲ ਪਚਵੰਜਾ ਦਿਨ ਦੀ ਹੈ, ਸੱਠ ਦਿਨ ਦੀ ਹੈ। ਵੈਸੇ ਤਾਂ ਜਿਹੜਾ herbicide ਚੰਗਾ herbicide ਕਰਨਾ ਹੈ, ਚੰਗੀ ਧੁੱਪ ਹੋਵੇ, ਫਸਲ ਆਪਣੀ ਚਾਲੀ ਪੰਤਾਲੀ ਦਿਨਾਂ ਦੀ ਹੋਵੇ, ਪੰਜਾਹ ਦਿਨਾਂ ਦੀ ਹੋਵੇ ਤਾਂ ਬੈਸਟ ਜਿਹੜੇ ਰਿਜ਼ਲਟ ਮਿਲਦੇ ਆਪਾਂ ਨੂੰ। ਵਿੱਚ ਫਸਲਾਂ ਹੁਣ ਦੇਖੋ ਆਹ ਕਣਕ ਦੀ ਫਸਲ ਹੈ, ਘੱਟੋ ਘੱਟ ਸੱਤਰ ਪਚੱਤਰ ਦਿਨ ਦੇ ਲਗਭਗ ਹੋਣ ਵਾਲੀ ਹੈ ਇਹ। ਹੁਣ ਇਹਦੇ ਉੱਪਰ ਕੋਈ ਵੀ herbicide ਕਰਨਾ ਜਿਹੜਾ ਚੰਗਾ ਨਹੀਂ ਹੋਵੇਗਾ, ਕਿਉਂਕਿ ਇਹਦੇ ਉੱਪਰ ਪਹਿਲਾਂ ਪਾਲਕ ਬਾਥੂ ਵਾਲੀ ਸਪਰੇਅ ਜਿਹੜੀ ਹੋ ਚੁੱਕੀ ਆ, ਫਸਲ ਨੇ ਜਿਹੜੀ ਹੁਣ ਅਗਲੀ ਗੰਢ ਧਰ ਲਈ ਆ, ਅੱਗੇ ਇਹ ਗੋਹ ਦੇ ਲਵੇ ਲਾਉਣੇ ਚਲੀ ਜਾਣੀ ਆ ਹੁਣ। ਕਿਉਂਕਿ ਜੋ ਹੁਣ ਇੱਥੇ ਆ ਕੇ ਆਪਾਂ ਕੋਈ herbicide ਵਰਤਾਂਗੇ ਤਾਂ ਆਪਾਂ ਨੂੰ ਨੁਕਸਾਨ ਹੋਣਾ ਹੀ ਹੋਣਾ। ਸਭ ਤੋਂ ਜ਼ਿਆਦਾ ਨੁਕਸਾਨ ਤਾਂ ਟੂ ਫੋਰ ਡੀ ਦਾ ਹੁੰਦਾ। ਟੂ ਫੋਰ ਡੀ ਨੂੰ ਤੁਸੀਂ ਵੱਡੀ ਫਸਲ ਤੇ ਵੀ ਨਾ ਕਰੋ, ਤੇ ਕੁਛ ਕੁ ਟੈਕਨੀਕਲ ਦੇ ਵਿੱਚ ਮਿਕਸ ਇਹ ਜਿਹੜਾ ਨਹੀਂ ਹੁੰਦਾ। ਹੁਣ ਜਿਵੇਂ ਕਿਸਾਨ ਭਰਾਵਾਂ ਦੇ ਗੁੱਲੀ ਡੰਡੇ ਦੀ ਪ੍ਰੋਬਲਮ ਹੈਗੀ ਹੈ, ਪੈਨੈਕਸਾਦੋਨ ਕਰਦੇ ਆ, ਜਿਹਨੂੰ ਆਪਾਂ ਐਕਸਲ ਵਾਲਾ ਟੈਕਨੀਕਲ ਹੈ ਕਹਿੰਦੇ, ਜਿਹਦੀ ਚਾਰ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਡੋਜ਼ ਪਾਉਣੇ ਹੈਗੇ ਆ, ਉਹ ਗੁੱਲੀ ਡੰਡੇ ਦੇ ਉੱਪਰ ਕੰਮ ਕਰਦੇ ਹੈਗੇ ਆ। ਭੁੱਲ ਕੇ ਵੀ ਉਸ ਦੇ ਵਿੱਚ ਤੁਸੀਂ ਟੂ ਫੋਰ ਡੀ ਕਦੇ ਵੀ ਨਾ ਵਰਤੋ, ਚਾਹੇ ਪਚਵੰਜਾ ਦਿਨ ਦੀ ਫਸਲ ਤੇ ਕਰ ਰਹੇ ਹੋ, ਚਾਹੇ ਸੱਠ ਦਿਨ ਦੀ ਫਸਲ ਤੇ ਕਰ ਰਹੇ ਹੋ, ਚਾਹੇ ਤੁਸੀਂ ਚਾਲੀ ਪੰਤਾਲੀ ਦਿਨ ਦੀ ਤੇ ਕਰ ਰਹੇ ਹੋ। ਉਹਦੇ ਵਿੱਚ ਕਲਡੀਨੋਫੋਸ ਟੌਪਿਕ ਮਿਕਸ ਕਰ ਸਕਦੇ ਹੋ, ਐਲਗ੍ਰਿਪ ਮਿਕਸ ਕਰ ਸਕਦੇ ਹੋ, ਪਰ ਉਹਦੇ ਵਿੱਚ ਤੁਸੀਂ ਭੁੱਲ ਕੇ ਵੀ ਮੈਨ ਸਾਲਟ ਟੂ ਫੋਰ ਡੀ ਅਠਵੰਜਾ ਪਰਸੈਂਟ ਕਦੇ ਵੀ ਜਿਹੜਾ ਤੁਸੀਂ ਨਾ ਵਰਤੋ। ਜੇ ਤੁਸੀਂ ਮੱਕੀ ਬੀਜ ਰਹੇ ਹੋ ਫਿਰ ਉੱਥੇ ਤੁਸੀਂ ਲੀਡਰ ਵਾਲਾ ਟੈਕਨੀਕਲ ਵੀ ਨਾ ਵਰਤੋ, ਜਾਂ ਜਿਵੇਂ ਬਾਏ ਨੇਮ ਟੋਟਲ ਆਉਂਦੀ ਉਹਦੇ ਵਿੱਚ ਟੋ ਸਲਫੋਸਲਫਰਾਨ ਪਲੱਸ ਮਿਟਸਲਫਰਾਨ ਹੁੰਦੇ ਆ, ਉਹ ਤੁਸੀਂ ਜਿੱਥੇ ਮੱਕੀ ਵਗੈਰਾ ਬੀਜਣੀ ਹੈਗੀ ਆ, ਉੱਥੇ ਤੁਸੀਂ ਉਹਦਾ ਵੀ ਇਸਤੇਮਾਲ ਨਾ ਕਰੋ। ਉੱਥੇ ਤੁਸੀਂ ਅਟਲਾਂਟਸ ਕਰ ਲਓ ਜਾਂ ਜਿਵੇਂ ਐਕਸਲ ਕਰ ਲਓ, ਹਨਾ। ਕਲਡੀਨੋਫਾਸ ਤੇ ਮੈਟਰੀਬਿੰਜਨ ਆਉਂਦੇ ਆ ਤੇ ਕੁਛ ਕੁ ਕੰਪਨੀਆਂ ਦੇ ਹੋਰ ਵੀ ਟੈਕਨੀਕਲ ਆਉਂਦੇ ਹੈਗੇ ਆ, ਜਿਨ੍ਹਾਂ ਦੀ ਆਪਾਂ ਕਹਿ ਦਈਏ ਵੀ ਮੱਕੀ ਦੀ ਫਸਲ ਦੇ ਲਈ ਕੋਈ ਨੁਕਸਾਨ ਨਹੀਂ ਹੈਗਾ। ਕਿਉਂਕਿ ਹੁਣ ਦੇਖੋ ਦੋ ਤਿੰਨ ਦਿਨ ਦੀ ਹੁਣ ਧੁੱਪ ਵੀ ਘੱਟ ਨਿਕਲਦੀ ਹੈ। ਅੱਜ ਵੀ ਦੇਖੋ ਆਸਮਾਨ ਦੇ ਵਿੱਚ ਧੁੰਦ ਜਿਹੜੀ ਛਾਈ ਹੋਈ ਆ, ਸਾਢੇ ਅੱਠ ਦਾ ਟਾਈਮ ਹੋ ਗਿਆ। ਜੇ ਮਾੜੀ ਮੋਟੀ ਧੁੱਪ ਨਿਕਲਦੀ ਆ ਤਾਂ ਤੁਸੀਂ ਸਮੇਂ ਦੇ ਹਿਸਾਬ ਦੇ ਨਾਲ ਟੈਕਨੀਕਲ ਨੂੰ ਕਰ ਸਕਦੇ ਹੋ। ਵਿੱਚ ਕਿਸਾਨ ਭਰਾ ਕਹਿ ਰਹੇ ਸੀ ਬਈ ਇਸ ਸਾਲ ਨੇਤਾ ਜੀ ਨਹੀਂ ਮਿਲ ਰਹੀ। ਨੇਤਾ ਜੀ ਦਵਾਈ ਵੀਰੇ ਬੰਦ ਹੋ ਚੁੱਕੀ ਆ। ਕਿਸੇ ਵੀ ਦੁਕਾਨ ਤੇ ਜਾਂ ਕਿਸੇ ਵੀ ਕੰਪਨੀ ਕੋਲ, ਘਰੜਾ ਕੰਪਨੀ ਕੋਲ ਟੈਕਨੀਕਲ ਹੀ ਨਹੀਂ ਹੈ, ਕਿਉਂਕਿ ਉਸ ਟੈਕਨੀਕਲ ਦਾ ਕੱਲ ਦਾ ਜਿਸ ਤਰ੍ਹਾਂ ਬਣਾਇਆ ਗਿਆ ਸੀ ਉਸ ਤਰ੍ਹਾਂ ਜਿਹੜੇ ਰਿਜ਼ਲਟ ਨਹੀਂ ਮਿਲੇ। ਪਿਛਲੇ ਸਾਲ ਕਿਸਾਨਾਂ ਦੇ ਨੁਕਸਾਨ ਜਿਹੜੇ ਹੋਏ ਹੈਗੇ ਆ। ਜਦੋਂ ਹੁਣ ਆ ਦੇਖੋ ਇੱਕ ਨਵੰਬਰ ਦਾ ਬੀਜ ਬਾਜ਼ਾਰ ਹੈ, ਅੱਜ ਸਤਾਰਾਂ ਸਤਾਰਾਂ ਅਠਾਰਾਂ ਜਨਵਰੀ ਹੋ ਗਈ ਅੱਜ। ਜੇ ਹੁਣ ਆਪਾਂ ਇਹਦੇ ਉੱਪਰ ਆ ਕੇ ਹਰਬੀ ਕੋਈ ਜੇ ਆਪਾਂ ਇਹਦੇ ਵਿੱਚ ਗੁੱਲੀ ਡੰਡਾ ਵਾਲੀ ਕਰ ਲਈ ਹਨਾ, ਉਹਦੇ ਵਿੱਚ ਟੂ ਫੋਰ ਡੀ ਵਗੈਰਾ ਪਾ ਲਈ, ਇਹਦੀ ਜਿਹੜੀ ਗੋਭ ਹੈ ਗੋਭ ਨੂੰ ਖਤਮ ਕਰ ਦੂ ਤੇ ਛਿੱਟੇ ਦੇ ਵਿੱਚ ਇੰਨੀ ਕੁ ਸਟ੍ਰੈਸ ਪੈਦਾ ਹੋ ਜੂ ਕਿ ਇਹਨੇ ਸਹੀ ਪ੍ਰੋਪਰ ਝਾੜ ਜਿਹੜਾ ਨਹੀਂ ਦੇਣਾ। ਹੁਣ ਇਹਦੇ ਉੱਪਰ ਐਨ ਪੀ ਕੇ ਦਾ ਸਮਾਂ ਹੈਗਾ, ਹੁਣ ਇਹਦੇ ਉੱਪਰ ਦਲਾਲ ਘੋਲ ਦਾ ਸਮਾਂ ਹੈਗਾ, ਨਾ ਕਿ ਇਹਨੂੰ ਕਿਸੇ ਵੀ ਤਰ੍ਹਾਂ ਦੇ ਸਟ੍ਰੈਸ ਦੇਣ ਦਾ ਮੌਕਾ ਹੈਗਾ। ਕਿਉਂਕਿ ਤੀਹ ਦਿਨ ਚਾਲੀ ਦਿਨਾਂ ਦੀ ਫਸਲ ਨੂੰ ਸਟ੍ਰੈਸ ਦਿੱਤੀ, ਸੱਠ ਪੈਂਹਠ ਦਿਨਾਂ ਤੱਕ ਰਿਕਵਰ ਜਿਹੜੀ ਹੋ ਸਕਦੀ ਹੈ। ਹੁਣ ਇੱਥੇ ਆ ਕੇ ਦਿੱਤੀ ਸਟ੍ਰੈਸ, ਫਸਲ ਕਦੋਂ ਆਪਦਾ ਦੁਬਾਰੇ ਫੁੱਟ ਫਟਾਰਾ ਕਰੂਗੀ ਤੇ ਕਦੋਂ ਫਸਲ ਅੱਗੇ ਜਿਹੜਾ ਨਿਸਾਰੇ ਤੱਕ ਲੈ ਕੇ ਜਾਵੇਗੀ, ਹਨਾ। ਕਿਉਂਕਿ ਫਸਲ ਦੇ ਸਟੈਪ ਬਾਈ ਸਟੈਪ ਸਾਰਾ ਕੁਝ ਹੁੰਦਾ ਰਹਿੰਦਾ। ਇੰਨਾ ਕੁ ਗੱਲਾਂ ਦਾ ਆਪਾਂ ਜਿਹੜਾ ਧਿਆਨ ਰੱਖਿਆ ਕਰੀਏ। herbicide ਕਰਨਾ ਹੈਗਾ ਤਾਂ ਫਸਲ ਦੇ ਦਿਨਾਂ ਦੇ ਹਿਸਾਬ ਦੇ ਨਾਲ ਤੁਸੀਂ ਕਰੋ। ਜੇ ਤੁਹਾਡੇ ਚੌੜੇ ਪੱਤੇ ਵਾਲਾ ਹੈਗਾ ਤਾਂ ਜੇ ਤੁਹਾਨੂੰ ਲੱਗਦਾ ਵੀ ਯਾਰ ਸਾਡੀ ਜ਼ਮੀਨ ਦੀ ਐਫੀਨਿਟੀ ਝੱਲਦੇ ਆ, ਕਿਉਂਕਿ ਉਹ ਵੀ ਪੂਰੀ ਤੇਜ਼ ਹੁੰਦੇ ਆ, ਪਰ ਗੋਹ ਦਾ ਕੋਈ ਨੁਕਸਾਨ ਨਹੀਂ ਕਰਦੀ ਉਹ। ਜੇ ਤੁਹਾਡੇ ਚੌੜੇ ਪੱਤੇ ਵਾਲੇ ਜ਼ਿਆਦਾ ਹੈਗੇ ਤਾਂ ਵੀਹ ਗ੍ਰਾਮ ਦਾ ਪੌਚ ਦੋ ਤੋਂ ਢਾਈ ਕਿੱਲਿਆਂ ਦੇ ਵਿੱਚ ਤੁਸੀਂ ਪਾ ਸਕਦੇ ਹੋ। ਨਾਲ ਟੌਪਿਕ ਹੋਰ ਕੁਛ ਮਿਕਸ ਜਿਹੜੀ ਨਹੀਂ ਕਰਨੀ। ਜ਼ਿਆਦਾਤਰ ਤਾਂ herbicide ਟਾਈਮ ਦੇ ਨਾਲ ਹੀ ਕੰਟਰੋਲ ਕਰ ਲਓ। ਵਿੱਚ ਕਿਸਾਨ ਭਰਾ ਹਲੇ ਵੀ ਸਪਰੇਆਂ ਕਰਨ ਨੂੰ ਜਿਹੜੇ ਕਹਿੰਦੇ ਆ ਵੀ ਅਸੀਂ ਗੁੱਲੀ ਡੰਡੇ ਵਾਲੀਆਂ ਕਰਨੀਆਂ ਹੈਗੀਆਂ ਨੇ, ਪਰ ਦਵਾਈਆਂ ਦੇਖ ਕੇ ਮਿਕਸ ਕਰਿਓ, ਐਵੇਂ ਨੁਕਸਾਨ ਨਾ ਕਰ ਲਿਓ। ਐਕਸਲ ਵਾਲਾ ਕੱਲਾ ਟੈਕਨੀਕਲ ਕਰ ਲਓ, ਵਧੀਆ ਰਹੋਗੇ। ਵਿੱਚ ਐਲ ਗ੍ਰਿਪ ਵਗੈਰਾ ਪਾ ਲਓ। ਜੇ ਤੁਹਾਡੇ ਕੱਲਾ ਚੌੜੇ ਪੱਤੇ ਵਾਲਾ ਹੈਗਾ, ਆਪਣਾ ਐਲ ਗ੍ਰਿਪ ਤੋਂ ਨਹੀਂ ਮਰਦਾ, ਟੂ ਫੋਰ ਡੀ ਤੁਸੀਂ ਨਹੀਂ ਕਰਨੀ ਤਾਂ ਤੁਸੀਂ ਉੱਥੇ ਐਫੀਨਿਟੀ ਵਗੈਰਾ ਵੀ ਜਿਹੜੀ ਕਰ ਸਕਦੇ ਹੋ। ਧੰਨਵਾਦ।